ਮੁੰਡੇ ਵਾਲੇ ਆ ਰਹੇ ਆ।
ਪਾਰਟੀ ਨਵੀਂ ਆ?
ਨਹੀਂ ਨਹੀਂ, ਪਾਰਟੀ ਉਹੀ ਆ, ਮਸਾਂ ਮਿੰਤਾ ਮੁੰਤਾ ਕਰਕੇ ਮਨਾਏ ਆ। ਹੁਣ ਨਾ ਕੁੜੀ ਨੂੰ ਕੋ ਕੋਈ ਜਬੜੀ ਮਾਰ ਦੇਵੇ।
ਨਹੀਂ ਮਾਰਦੀ, ਬੁਲਾਓ ਤੁਸੀਂ।
ਆਜੋ ਜੀ ਆਜੋ।
ਆ ਗਏ ਜੀ, ਆ ਗਏ।
ਹਾਂ, ਨਾ ਭੱਜਿਓ ਤੁਸੀਂ ਵੀਰ ਬਣ ਕੇ। ਹਾਂ ਨੀ ਕੁੜੀ ਤੁਹਾਨੂੰ ਥੁੱਕ ਵਾਲੀ ਚਾਹ ਪਿਆਉਂਦੀ। ਨਹੀਂ ਫਰਾਰੀ ਲਿਆ, ਫੇਰ ਆ ਗਈ ਚਾਹ ਦੀ ਵਾਰੀ।
ਫਰਾਰੀ ਤਾਂ ਚਾਹ ਬਣਾ ਵੀ ਲਈ।
ਐ, ਉਹ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮਿੰਟ 'ਚ ਬਣਾ ਲੈਂਦੀ ਐ। ਲਓ ਜੀ।
ਮਾਨ ਸਾਹਿਬ, ਆ ਸੁੱਕੀ ਚਾਹ ਹੀ ਪਈ ਜਾਂਦੇ ਨੇ।
ਸੁੱਕੀ ਕਿੱਥੇ ਆ ਜੀ, ਪੂਰੀ ਗਿੱਲੀ ਆ, ਹੱਥ ਲਾ ਕੇ ਤਾਂ ਦੇਖੋ।
ਇਹਨਾਂ ਦੇ ਕਹਿਣ ਦਾ ਮਤਲਬ ਵੀ ਚਾਹ ਨਾਲ ਕੁਝ ਮਿੱਠਾ ਖਾਣ ਪੀਣ ਨੂੰ।
ਮਿੱਠਾ ਜਾਨੀ ਲੱਡੂ ਲੈ ਕੇ ਆ।
ਅੱਗੇ ਆਪਾਂ ਮੂੰਹ ਮਿੱਠਾ ਨਹੀਂ ਨਾ ਕਰਾਇਆ, ਤਾਂ ਹੀ ਗੱਲ ਸਿਰੇ ਨਹੀਂ ਚੜੀ।
ਲਓ।
ਆ ਗਏ ਜੀ ਲੱਡੂ।
ਬਹੁਤ ਸਵਾਦ ਆ ਲੱਡੂ ਤੋਂ।
ਕਿੰਨਾ ਸੋਹਣਾ ਮੁਸਕ ਮਾਰਦਾ, ਮੈਨੂੰ ਲੱਗਦਾ ਦੇਸੀ ਘਿਓ ਦੇ ਆ।
ਦੇਖੋ ਜੀ ਕਿੰਨਾ ਚੰਗਾ ਪਰਿਵਾਰ ਆ, ਤੁਹਾਡੇ ਵਾਸਤੇ ਸਪੈਸ਼ਲ ਸ਼ਹਿਰੋਂ ਜਾ ਕੇ ਲੱਡੂ ਲੈ ਕੇ ਆਂਦੇ ਆ।
ਅੱਛਾ ਜੀ।
ਉਹ ਸ਼ਹਿਰੋਂ ਨਹੀਂ ਲਿਆਂਦੇ ਬਾਈ, ਆਪਣੇ ਪਿੰਡ ਸਰਪੰਚਾਂ ਦਾ ਨਹੀਂ ਵਿਆਹ ਹੋਇਆ ਸੀ, ਉਹਨਾਂ ਤੋਂ ਲੱਡੂ ਧਾਰੇ ਲੈ ਕੇ ਆਇਆ ਤੇ ਜਦੋਂ ਸਾਡੀ ਕੁੜੀ ਦਾ ਵਿਆਹ ਹੋ ਗਿਆ ਸੀ ਤੁਹਾਨੂੰ ਮੋੜ ਜਾਂਗੇ।
ਬਾਈ ਕਾਹਨੂੰ ਮਜ਼ਾਕ ਕਰੀ ਜਾਂਦਾ, ਸਰਪੰਚਾਂ ਦੇ ਮੁੰਡੇ ਦੇ ਵਿਆਹ ਹੋਏ ਨੂੰ ਤਾਂ ਵੀਹ ਦਿਨ ਹੋ ਗਏ, ਜੇ ਉੱਥੋਂ ਲਿਆਂਦੇ ਹੁੰਦੇ ਤਾਂ ਉੱਲੀ ਨਾ ਲੱਗੀ ਹੁੰਦੀ।
ਉੱਲੀ ਤਾਂ ਲੱਗੀ ਹੋਈ ਸੀ, ਮੈਂ ਸਵੇਰ ਦੀ ਚਾਰ ਵਜੇ ਦੀ ਉੱਠ ਕੇ ਲੱਗੀ ਹੋਈ ਆ ਉੱਲੀ ਸਾਫ਼ ਕਰਨ।
ਉਹ ਐ ਨਾ ਕਰੋ ਯਾਰ, ਫਿਰ ਕੀ ਹੋ ਗਿਆ, ਲੱਡੂ ਤਾਂ ਲੱਡੂ ਹੀ ਹੁੰਦੇ ਆ, ਚਾਹੇ ਉੱਲੀ ਵਾਲੇ ਚਾਹੇ ਦੂਜੇ ਆ ਯਾਰ।
ਹਾਏ, ਮੈਨੂੰ ਤਾਂ ਨਾਲ ਲੈ ਜਾਂਦੇ।
ਤੈਨੂੰ ਤਾਂ ਰੱਬ ਹੀ ਲੈ ਕੇ ਜਾਊ, ਬਹਿ ਜੀ ਸਾਰੇ ਜੋੜਾਂ 'ਚ।
ਮੇਰਾ ਲੱਡੂ ਵੀ ਨਹੀਂ ਮੋੜ ਕੇ ਗਏ।